ਇਸ ਸਮੇਂ ਦੀ ਵੱਡੀ ਖਬਰ, ਕਾਂਗਰਸ ਪਾਰਟੀ ਨੇ ਆਪਣੀ ਆਖਰੀ ਸੀਟ ਤੇ ਵੀ ਉਮੀਦਵਾਰ ਐਲਾਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਬਾਰਾਂ ਉਮੀਦਵਾਰਾਂ ਦਾ ਐਲਾਨ ਘੋਸ਼ਿਤ ਕੀਤਾ ਗਿਆ ਸੀ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ, ਲੇਕਿਨ ਹੁਣ ਤੇਰ੍ਹਵੀਂ ਸੀਟ ਫਿਰੋਜ਼ਪੁਰ ਰਹਿੰਦੀ ਜਿੱਥੋਂ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਘੋਸ਼ਿਤ ਨਹੀਂ ਕੀਤਾ। ਲੇਕਿਨ ਹੁਣ ਖਬਰਾਂ ਆ ਰਹੀਆਂ ਨੇ ਕਿ ਕਾਂਗਰਸ ਪਾਰਟੀ ਨੇ ਦੋ ਦਫਾ ਲੋਕ ਸਭਾ ਮੈਂਬਰ ਰਹਿ ਚੁੱਕੇ ਸ਼ੇਰ ਸਿੰਘ ਘੁਬਾਇਆ ਦੇ ਨਾਮ ਤੇ ਮੋਹਰ ਲਗਾ ਦਿੱਤੀ ਹੈ। ਸ਼ੇਰ ਸਿੰਘ ਘੁਬਾਇਆ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣਗੇ, ਇਹ ਐਲਾਨ ਕਾਂਗਰਸ ਪਾਰਟੀ ਵੱਲੋਂ ਕਰ ਦਿੱਤਾ ਗਿਆ। ਕਾਂਗਰਸ ਪਾਰਟੀ ਨੇ ਬਾਰਾਂ ਉਮੀਦਵਾਰ ਪਹਿਲਾਂ ਘੋਸ਼ਿਤ ਕਰ ਦਿੱਤੇ ਸੀ, ਤੇਰ੍ਹਵੀਂ ਸੀਟ ਦਾ ਐਲਾਨ ਕਰਨਾ ਬਾਕੀ ਸੀ। ਚਰਚਾ ਸੀ ਕਿ ਇਸ ਸੀਟ ਤੋਂ ਕਿਸ ਨੂੰ ਲੜਾਇਆ ਜਾਵੇ। ਹਾਲਾਂਕਿ ਇਹ ਵੀ ਸੀ ਕਿ ਜਿਹੜੇ ਪੰਜਾਬ ਦੇ ਏਡੀਜੀਪੀ ਰੈਂਕ ਤੋਂ ਰਿਟਾਇਰ ਹੋਏ ਨੇ, ਜਿਨ੍ਹਾਂ ਨੇ ਸੇਵਾ ਮੁਕਤੀ ਲਈ ਆ, ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਲਾਈਨ ਵਿੱਚ ਲੱਗ ਚੁੱਕੇ ਸੀ। ਲੇਕਿਨ ਫਿਲਹਾਲ ਨਾਲ ਦੀ ਨਾਲ ਸਾਬਕਾ ਵਿਧਾਇਕ ਜਿਹੜੇ ਜਲਾਲਾਬਾਦ ਤੋਂ ਰਹਿ ਚੁੱਕੇ ਨੇ ਰਮਿੰਦਰ ਆਂਵਲਾ, ਉਹਨਾਂ ਦੇ ਵੀ ਚਰਚਾ ਸੀ। ਪਰ ਹੁਣ ਫਾਈਨਲ ਨਾਮ ਹੋ ਚੁੱਕਾ ਸ਼ੇਰ ਸਿੰਘ ਘੁਬਾਇਆ, ਜਿਹੜੇ ਪਹਿਲਾਂ ਹੀ ਦੋ ਦਫਾ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਬਣਾਏ ਗਏ ਨੇ। ਸ਼ੇਰ ਸਿੰਘ ਘੁਬਾਇਆ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ MP ਰਹਿ ਚੁੱਕੇ। ਉਸ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਹੋਣੀ ਫਿਰੋਜ਼ਪੁਰ ਤੋਂ ਚੋਣ ਲੜਦੇ ਨੇ, ਜਿੱਤ ਜਾਂਦੇ ਨੇ, ਉਹ ਫਿਰ ਕਾਂਗਰਸ ਪਾਰਟੀ ਛੱਡ ਵਿੱਚ ਸ਼ਾਮਲ ਹੋ ਜਾਂਦੇ ਨੇ ਅਕਾਲੀ ਦਲ ਨੂੰ ਛੱਡ ਕੇ। ਸ਼ੇਰ ਸਿੰਘ ਘੁਬਾਇਆ ਹੋਣੀ ਵੀਹ ਸੌ ਉੱਨੀ ਦੇ ਵਿੱਚ ਵੀ ਚੋਣ ਲੜਦੇ, ਲੇਕਿਨ ਉਹ ਹਾਰ ਜਾਂਦੇ ਨੇ। ਉਹਨਾਂ ਦਾ ਲੜਕਾ ਦਵਿੰਦਰ ਸਿੰਘ ਘੁਬਾਇਆ ਦੋ ਹਜ਼ਾਰ ਸਤਾਰਾਂ ਚ ਕਾਂਗਰਸ ਪਾਰਟੀ ਵੱਲੋਂ ਫਾਜ਼ਿਲਕਾ ਤੋਂ ਐਮਐਲਏ ਰਹਿ ਚੁੱਕੇ ਨੇ। ਟਿਕਟ ਮਿਲਣ ਨੂੰ ਲੈ ਕੇ ਸ਼ੇਰ ਸਿੰਘ ਘੁਬਾਇਆ ਹੋਣਾ ਦੇ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕੀਤੀ ਆ। ਉਹਨਾਂ ਨੇ ਕੀ ਕੁਝ ਕਿਹਾ, ਕਿਵੇਂ ਸੀਟ ਉਹਨਾਂ ਦੀ ਕਨਫਰਮ ਹੋਈ ਆ ਤੇ ਅਗਲੀ ਰਣਨੀਤੀ ਕੀ ਹੋਏਗੀ, ਉਹ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਾਬਕਾ MP ਸ਼ੇਰ ਸਿੰਘ ਘੁਬਾਇਆ ਜੀ। ਆ ਘੁਬਾਇਆ ਸਾਹਿਬ, ਇੱਕੋ ਹੀ ਸੀਟ ਬਚੀ ਆ ਕਾਂਗਰਸ ਪਾਰਟੀ ਵੱਲੋਂ, ਫਿਰੋਜ਼ਪੁਰ ਸੀਟ। ਤਾਂ ਪਤਾ ਇਹ ਲੱਗਿਆ ਸਾਨੂੰ ਕਿਉਂਕਿ ਕਿ ਲਗਭਗ ਜਿਹੜੀ ਫਾਈਨਲ ਹੋਣ ਦੀ ਸੀਟ ਆ ਉਹ ਤੁਹਾਡੇ ਨਾਮ ਦੇ ਉੱਤੇ ਮੋਹਰ ਲੱਗਦੀ ਦਿਖਾਈ ਦੇ ਰਹੀ ਹੈ। ਤੁਹਾਡੀ congress high command ਨਾਲ ਜਾਂ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਨਾਲ ਗੱਲਬਾਤ ਹੋਈ?
ਹਾਂ, ਸਾਡੀ ਅੱਜ ਤੋਂ ਦੋ ਦਿਨ ਪਹਿਲਾਂ ਬਾਜਵਾ ਸਾਹਿਬ ਦਾ ਫੋਨ ਆਇਆ ਸੀ।
ਜੀ।
ਟਿਕਟ ਉਹਨਾਂ ਨੇ ਵਧਾਈ ਦਿੱਤੀ ਕਿ ਇੱਕ ਵਾਰ ਵਧਾਈ, ਤੁਹਾਡੀ ਟਿਕਟ ਜਿਹੜੀ ਪੱਕੀ ਹੋ ਗਈ ਹੈ, ਤੁਸੀਂ ਕੰਪੇਨਿੰਗ ਸ਼ੁਰੂ ਕਰ ਦਿਓ।
ਜੀ।
ਅਸੀਂ ਕੱਲ ਜਿਹੜੀ ਕੱਲ ਅਸੀਂ ਗਈ ਹੈ, ਉਹਦੇ ਵਿੱਚ ਅਸੀਂ ਟਾਹਲੀ ਵਾਲੇ ਪਿੰਡ ਤੋਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅਰਦਾਸ ਕਰਾ ਕੇ ਕੰਪੇਨਿੰਗ ਸ਼ੁਰੂ ਕਰਤੀ ਹੋਈ ਹੈ।
ਜੀ ਜੀ
ਕੱਲ ਵੀ ਚਲੀ, ਅੱਜ ਵੀ ਅੱਜ ਵੀ ਸਾਡੀ ਕੰਪੇਨਿੰਗ ਜਿਹੜੀ ਚੱਲ ਰਹੀ।
ਜੀ ਤੁਸੀਂ ਤੁਸੀਂ ਚੋਣ ਪ੍ਰਚਾਰ ਇਸ ਕਰਕੇ ਸ਼ੁਰੂ ਕਰ ਦਿੱਤਾ ਹੈ ਕਿਉਂਕਿ ਤੁਹਾਨੂੰ ਹਰੀ ਝੰਡੀ ਮਿਲ ਗਈ ਹੈ ਕਿ ਆਪਣਾ ਕੰਮ ਕਰੋ, ਟਿਕਟ ਪੱਕੀ ਹੈ।
ਜੀ ਜੀ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਕੀ ਸਮਝਦੇ ਹੋ, ਕਾਂਗਰਸ ਪਾਰਟੀ ਨੇ ਜਿਹੜੀ ਇਹ ਟਿਕਟ ਨੂੰ ਦੇਰੀ ਨਹੀਂ ਕਰ ਦਿੱਤੀ ਜਾਂ ਫਿਰ ਤੁਹਾਨੂੰ ਲੱਗਦਾ ਹਾਲੇ ਬਹੁਤ ਸਮਾਂ ਬਾਕੀ ਹੈ?
ਨਹੀਂ ਨਹੀਂ, ਚਲੋ ਦੇਰ ਤਾਂ ਥੋੜਾ ਜਿਹਾ ਹੋਈ ਹੈ, ਕੋਈ ਸ਼ੱਕ ਨਹੀਂ, ਪਰ ਹੁਣ ਵੀ ਹੋ ਗਈ ਕੋਈ।
ਜੀ। ਜੀ।
ਅਸੀਂ ਸਾਡਾ ਵੀ ਤਾਂ ਆਪਣੇ ਤੌਰ ਤੇ ਚੱਲ ਹੀ ਰਹੇ ਸੀਗੇ ਸਾਡਾ, ਕਿਉਂਕਿ ਮੈਂ ਚੌਥੀ ਵਾਰ ਮੈਨੂੰ ਇਹ ਇਸ ਪਾਰਲੀਮੈਂਟ ਹਲਕਾ ਫਿਰੋਜ਼ਪੁਰ ਤੋਂ ਮੈਂ ਇਲੈਕਸ਼ਨ ਲੜਨ ਜਾ ਰਿਹਾ, ਤੇ ਇਸ ਕਰਕੇ ਮੈਨੂੰ ਕੋਈ ਇੰਨੀ ਜ਼ਿਆਦਾ ਵੱਡੀ ਦਿੱਕਤ ਨਹੀਂ ਕਿ ਅਸੀਂ ਲਗਭਗ ਸਾਰੇ ਏਰੀਏ ਦੇ ਵਿੱਚ ਹੀ ਸਰਗਰਮੀ ਦੇ ਨਾਲ ਚੱਲ ਰਹੇ ਸੀ, ਕਿਉਂਕਿ ਸਾਨੂੰ ਪਤਾ ਸੀ ਕਿ ਟਿਕਟ ਜਿਹੜੀ ਹੈ ਉਹ ਹਾਈ ਕਮਾਂਡ ਸਾਨੂੰ ਦੇਵੇਗੀ ਤੇ ਇਲੈਕਸ਼ਨ ਅਸੀਂ ਲੜਨਾ ਹੈ।
ਜੀ। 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 ਜੀ।
ਤੇ ਕੱਲ ਪਰਸੋਂ ਉਹਨਾਂ ਨੇ ਆਪ ਟੈਲੀਫੋਨ ਕਰਕੇ ਬਾਜਵਾ ਸਾਹਿਬ ਨੇ ਦੱਸਤਾ, ਫਿਰ ਅਸੀਂ ਕੰਮ ਸ਼ੁਰੂ ਕਰਤਾ ਹੋਇਆ।
ਜੀ।
ਹੁਣ ਅਸੀਂ ਦੋ ਪਿੰਡ ਤੋਂ ਪਿੰਡ ਸਾਰੇ ਸਿਸਟਮ ਬਣਾ ਕੇ ਚਾਲੂ ਕਰਤਾ ਹੋਇਆ।
ਜੀ। ਤਾਂ ਘੁਬਾਇਆ ਸਾਹਿਬ, ਇੱਕ ਹੋਰ ਸਵਾਲ ਆਇਆ, ਕਿਉਂਕਿ ਕਾਂਗਰਸ ਪਾਰਟੀ ਤੇ ਬਹੁਤੀਆਂ ਥਾਵਾਂ ਦੇ ਉੱਤੇ ਨਾ ਬਾਗੀ ਸੁਰਾਂ ਬੜੀਆਂ ਉੱਠੀਆਂ, ਇੱਕ ਲੀਡਰ ਨੂੰ ਟਿਕਟ ਮਿਲ ਜਾਂਦੀ ਹੈ, ਦੂਜੇ ਰੁੱਸ ਕੇ ਹੋਰਨਾਂ ਪਾਰਟੀਆਂ ਚਲੇ ਜਾਂਦੇ ਆ। ਕਿਤੇ ਇਹ ਨਾ ਹੋਵੇ ਤੁਹਾਡੀ ਫਾਈਨਲ ਅਨਾਉਂਸਮੈਂਟ ਤੋਂ ਬਾਅਦ ਕਈ ਰੁੱਸ ਜਾਣ ਫਿਰੋਜ਼ਪੁਰ ਹਲਕੇ 'ਚ ਵੀ?
ਨਹੀਂ, ਇੱਥੇ ਕੋਈ ਇਹੋ ਜਿਹਾ ਲੀਡਰ ਨਹੀਂ ਹੈ ਸਾਰੇ ਸਾਡੇ ਨਾਲ ਖੜੇ ਹੈ ਜਿਹੜੇ ਐਮਐਲਏ ਹੈਗੇ ਆ, ਕਿਸੇ ਦੀ ਕੋਈ ਡਿਮਾਂਡ ਹੈ ਨਹੀਂ।
ਜੀ। ਜੀ।
ਜੇ ਇੱਕਾ ਦੁੱਕਾ ਸੀਗੀ ਉਹ ਵੀ ਉਹ ਜਿਹੜਾ ਕੋਈ ਐਸੀ ਗੱਲ ਨਹੀਂ ਕੋਈ ਪਾਰਟੀ ਛੱਡ ਕੇ ਜਾਣ ਵਾਲੀ।
ਜੀ। ਜੀ।
ਸਾਰੇ ਕਾਂਗਰਸ ਜਿਹੜੀ ਹੈ ਉਹ ਇਸ ਵਾਰ ਸਾਡੇ ਨਾਲ ਖੜੀ ਹੈ। ਪਿਛਲੇ ਇਲੈਕਸ਼ਨ ਦੇ ਜ਼ਰੂਰ ਹੋਇਆ ਸੀ ਕਿ ਕੈਪਟਨ ਨੇ, ਜਾਖੜ ਸਾਹਿਬ ਨੇ, ਸੋਢੀ ਨੇ, ਸਾਰਿਆਂ ਨੇ ਰਲ ਕੇ ਹਰਾਉਣ ਵਾਸਤੇ ਉਹ ਸੁਖਬੀਰ ਬਾਦਲ ਦਾ ਸਾਥ ਦਿੱਤਾ ਸੀ, ਪਰ ਇਸ ਵਾਰੀ ਬਿਲਕੁਲ ਇਕਜੁੱਟ ਕਾਂਗਰਸ ਹੈ, ਕੋਈ ਕਿਤੇ ਬਾਹਰ ਨਹੀਂ।
ਜੀ। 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 ਜੀ।
ਰਾਜਾ ਵੜਿੰਗ ਸਾਹਿਬ, ਬਾਜਵਾ ਸਾਹਿਬ ਤੇ ਇਹਨਾਂ ਦੇ ਸਾਰਿਆਂ ਦੀ ਰਹਿਨਮਾਈ ਵਿੱਚ ਕਾਂਗਰਸ ਅੱਜ ਇੱਕ ਮੁੱਠ ਹੈ।
ਜੀ। ਜੀ।
ਇਸ ਕਰਕੇ ਇਹ ਬੜੀ ਵੱਡੀ ਲੀਡ ਦੇ ਨਾਲ ਸੀਟ ਜਿਹੜੀ ਹੈ ਜਿੱਤ ਕੇ ਕਾਂਗਰਸ ਦੀ ਝੋਲੀ ਚ ਪਾਵਾਂਗੇ ਤੇ ਦੇਸ਼ ਦੇ ਜਿਹੜੀ ਹੈ ਮੋਦੀ ਦੀ ਸਰਕਾਰ ਲਾ ਕੇ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਵਾਂਗੇ।
ਜੀ। ਜੀ, ਜਿਵੇਂ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਲੀਡਰ ਤੁਹਾਡੇ ਰਸਤੇ 'ਚ ਅੜਿੱਕਾ ਬਣਦੇ ਰਹੇ ਆ ਫਿਰੋਜ਼ਪੁਰ ਹਲਕੇ 'ਚ, ਉਹ ਤਾਂ ਸਾਰੇ ਪਾਰਟੀ ਹੀ ਛੱਡ ਗਏ।
ਹੁਣ ਤੇ ਇੱਥੇ ਕੋਈ ਵੀ ਉਸ ਤਰ੍ਹਾਂ ਦਾ ਲੀਡਰ ਨਹੀਂ ਹੈ ਜਿਹੜਾ ਵਿਰੋਧ ਕਰੂਗਾ।
ਜੀ।
ਸਾਰੇ ਹੀ ਜਿਹੜੇ ਹੈ ਉਹ ਕਾਂਗਰਸ ਵਾਲੇ ਇਸ ਵਾਰੀ ਦੇਖਣਾ ਚਾਹੁੰਦੇ, ਕਿਉਂਕਿ ਉਨਤਾਲੀ ਸਾਲ ਬਾਅਦ ਇਹ ਜਿਹੜੀ ਸੀਟ ਹੈ ਕਾਂਗਰਸ ਨੂੰ ਦੁਬਾਰਾ ਮੁੜ ਆਏਗੀ, ਅਸੀਂ ਜਿੱਤ ਕੇ ਜਿਹੜੀ ਕਾਂਗਰਸ ਝੋਲੀ ਚ ਪਾਉਣੀ।
ਜੀ। ਜੀ। ਜਿਵੇਂ ਤੁਸੀਂ ਖੁਦ ਹੀ ਦੱਸਿਆ, ਤੁਹਾਡਾ ਲੰਮਾ ਸਿਆਸੀ ਕੈਰੀਅਰ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ 'ਚ ਵੱਧ ਸਮਾਂ ਤੁਸੀਂ ਬਿਤਾਇਆ, ਉਸ ਤੋਂ ਬਾਅਦ ਕਾਂਗਰਸ ਪਾਰਟੀ ਨਾਲ ਵੀ ਕਾਫੀ ਸਮਾਂ ਹੋ ਗਿਆ। ਖਾਸ ਕਰਕੇ ਜਿਨ੍ਹਾਂ ਨੇ ਪਹਿਲਾਂ ਸੱਤਾ ਦਾ ਆਨੰਦ ਮਾਣਿਆ ਹੁੰਦਾ ਜਾਂ ਚੁਣੇ ਹੁੰਦੇ ਆ, ਉਹਨਾਂ ਦਾ ਇੱਕ ਸਵਾਲ ਬੜਾ ਹੁੰਦਾ ਹੈ ਹਲਕਿਆਂ ਦੇ ਵਿੱਚ, ਫੀਲਡ ਦੇ ਵਿੱਚ ਲੋਕਾਂ ਦੇ ਵੱਲੋਂ ਕਿ ਤੁਸੀਂ ਪਹਿਲਾਂ ਕੀ ਕੀਤਾ ਸੀ। ਇਸ ਤਰ੍ਹਾਂ ਦੀ ਕੋਈ ਚੁਣੌਤੀ ਤਾਂ ਨਹੀਂ ਰਹਿਣ ਵਾਲੀ, ਕਿਉਂਕਿ ਪਹਿਲਾਂ ਵਾਲੇ ਲੀਡਰਾਂ ਤੋਂ ਖਫਾ ਵੀ ਬਹੁਤ ਹੈ ਲੋਕ?
ਮੈਂ ਮੈਂ ਜਿਹੜੇ ਮੈਂ ਕੀਤੇ ਮੇਰੀ ਟੈਨਿਓਰ ਦੇ ਵਿੱਚ, ਉਹ ਅੱਜ ਬੋਲਦੇ ਆ ਕਿ ਇਹ ਕੰਮ ਕਿਸ ਆਦਮੀ ਨੇ ਕੀਤੇ ਹੈ।
ਜੀ। ਜੀ।
ਬਹੁਤ ਜ਼ਿਆਦਾ ਕੰਮ ਜਿਹੜੇ ਪਾਰਲੀਮੈਂਟ ਦੇ ਟਾਈਮ ਦੇ ਵਿੱਚ ਮੈਂ ਕੀਤੇ ਹੈ ਤੇ ਉਹ ਸਾਰੇ ਜਿਹੜੇ ਲੋਕਾਂ ਨੂੰ ਪਤਾ ਹੈ।
ਹੂੰ। ਜੀ।
ਤੇ ਇਸ ਤਰ੍ਹਾਂ ਦੀ ਕੋਈ ਚੁਣੌਤੀ ਦਾ ਮੇਰੇ ਹਿਸਾਬ ਨਾਲ ਕੋਈ ਸਾਹਮਣਾ ਨਹੀਂ। ਜਿਹੜੇ ਕੰਮ ਰੁਕੇ ਵੀ ਹੈ ਉਹ ਵੀ ਕੁਛ ਮੇਰੇ ਵਿਰੋਧੀ ਜਿਹੜੇ ਸੀ ਮੇਰੇ ਸਰਕਾਰ ਦੇ ਵਿੱਚ, ਉਹਨਾਂ ਦੀ ਵਜ੍ਹਾ ਕਰਕੇ ਜਨਤਾ ਨੂੰ ਸਾਰਾ ਉਹ ਪਤਾ ਹੈ।
ਜੀ। ਜੀ।
ਤੇ ਸਾਰੇ ਅਸੀਂ ਹੁਣ ਜਿਹੜੇ ਇਹ ਸਾਰਾ ਵਧੀਆ ਤਰੀਕੇ ਦੇ ਨਾਲ ਪਾਰਲੀਮੈਂਟ ਹਲਕੇ ਦੇ ਵਿੱਚ ਕੰਮ ਕਰਾਂਗੇ ਤੇ ਲੋਕਾਂ ਨੂੰ ਹਰੇਕ ਬਾਬਤ ਸਹੂਲਤ ਜੋ ਸੈਂਟਰ ਸਰਕਾਰ ਤੋਂ ਆਉਂਦੀ ਹੈ ਉਹ ਲੈ ਕੇ ਦਿਆਂਗੇ।
ਜੀ। ਜੀ। ਮਤ ਮਤਲਬ ਇਹ ਮੰਨ ਲਿਆ ਜਾਵੇ ਕਿ ਹੁਣ ਫਿਰੋਜ਼ਪੁਰ ਦੇ ਸਣੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਸਾਰੇ ਉਮੀਦਵਾਰ ਫਾਈਨਲ ਹੋ ਗਏ ਆ, ਤੁਹਾਡਾ ਵੀ ਵਿੱਚ ਨਾਮ ਗਿਣਿਆ ਜਾਵੇ?
ਹਾਂਜੀ ਹਾਂਜੀ ਲਗਭਗ ਅਨਾਉਂਸਮੈਂਟ ਮੈਨੂੰ ਲੱਗਦਾ ਥੋੜੇ ਟਾਈਮ ਦੇ ਵਿੱਚ ਹੀ, ਸ਼ਾਰਟ ਟਾਈਮ ਦੇ ਵਿੱਚ ਹੀ ਅਨਾਉਂਸਮੈਂਟ ਵੀ ਹੋ ਜਾਏਗੀ।
ਜੀ ਜੀ
ਕੰਮ ਅਸੀਂ ਕੰਪੇਨ ਸ਼ੁਰੂ ਕੀਤੀ ਹੋਈ ਹੈ ਤੇ ਇਹਦੇ ਨਾਲ ਹੋਰ ਜਿਹੜੀ ਤੇਜ਼ੀ ਹੈ ਉਹ ਆ ਜਾਏਗੀ।
ਜੀ ਜੀ ਤੁਸੀਂ ਸਾਡੇ ਨਾਲ ਜੁੜੇ ਹੋ ਜੀ, ਗੱਲਬਾਤ ਕੀਤੀ ਹੈ, ਬਹੁਤ ਸ਼ੁਕਰੀਆ।
ਪੰਜਾਬ ਦਾ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਾ। Shiromani Akali Dal, Congress party, Aam Aadmi party ਆਪਣੇ ਉਮੀਦਵਾਰ ਐਲਾਨ ਕਰ ਚੁੱਕੀ ਹੈ, ਪਰ ਉਮੀਦਵਾਰ ਐਲਾਨਣ ਪਿੱਛੇ ਹੱਲੇ ਵੀ ਭਾਰਤੀ ਜਨਤਾ ਪਾਰਟੀ ਪਛੜੀ ਹੋਈ ਹੈ। ਚਾਰ ਅਜਿਹੀਆਂ ਲੋਕ ਸਭਾ ਹਲਕੇ ਨੇ ਜਿੱਥੋਂ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਨਹੀਂ ਕੀਤੇ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ ਵੀ ਇੱਕ ਆ, ਸੰਗਰੂਰ ਦੋ ਆ, ਤੇ ਇਸ ਤਰ੍ਹਾਂ ਦੋ ਹੋਰ ਹਲਕੇ ਨੇ ਜਿੱਥੇ ਹਾਲੇ ਭਾਰਤੀ ਜਨਤਾ ਪਾਰਟੀ ਉਮੀਦਵਾਰਾਂ ਦਾ ਤਲਾਸ਼ ਕਰ ਰਹੀ ਹੈ, ਚਾਹੇ ਉਹ ਫਤਿਹਗੜ੍ਹ ਸਾਹਿਬ ਹੋਵੇ ਜਾਂ ਫਿਰ ਸ਼੍ਰੀ ਅਨੰਦਪੁਰ ਸਾਹਿਬ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆ ਗਿਆ। ਦੇਖਦੇ ਰਹੋ A B C Punjab. ਧੰਨਵਾਦ।